ਵਾਰੀ ਅਸੀਂ ਹੱਕਾ ਵੀ ਨਹੀਂ ਸੁਣੀਆਂ, ਪਤਾ ਨਹੀਂ ਲੱਗਿਆ ਇਹਦਾ ਭਾਈ ਫਿਰ ਵੱਡੇ ਵੱਡੇ ਭੁੱਲ ਜਾਂਦੇ ਆ। ਅਸੀਂ ਤਾਂ ਕਾਲਜ ਹੈ ਨਹੀਂ ਨਾ।
ਅਗਲੇ ਸਤੱਤਰ ਸਾਲ ਤੋਂ ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਕਿਸੇ ਵੀ ਸਰਕਾਰ 'ਚ ਹੋਣ, ਖਾਸ ਤੌਰ ਤੇ ਸਾਡੇ ਆ ਪਿੰਡਾਂ ਵਾਲੇ ਕਈ ਭਰਾ ਇੱਥੇ ਬੈਠੇ ਆ, ਵਿੱਚ ਪੰਜ ਕਰੋੜ ਵਿੱਚ ਛੇ ਕਰੋੜ ਕੱਲੀ ਨਹਿਰੀ ਪਾਈਪਲਾਈਨ ਜਿਹੜੀ ਆ ਉਹ ਪਈ ਆ। ਤੇ ਇਹ ਤੋਂ ਇਲਾਵਾ ਵੀ ਮੈਨੂੰ ਲੱਗਦਾ ਨਹੀਂ ਵੀ ਕੋਈ ਡਿਪਾਰਟਮੈਂਟ। ਬਥੇਰੇ ਵਾਰੀ ਇੱਥੇ ਲੀਡਰ ਆਏ ਵੀ ਆਹ ਦੇਵਾਂਗੇ, ਆਹ ਦੇਵਾਂਗੇ, ਪਰ ਪਹਿਲੀ ਵਾਰ ਹੈ ਕਿ ਵੀਹ ਕਰੋੜ ਰੁਪਈਆ ਦਾ ਹੋਵੇ ਤੇ ਉਹਦੇ ਵਿੱਚ ਵੀਹ ਕਰੋੜ ਦਾ ਸਰ ਇੱਕ ਵੀ ਗਲੀ, ਇੱਕ ਵੀ ਸੀਵਰੇਜ ਤੇਰਾਂ ਘਰਾਉਣਾ ਸਾਰਾ ਨਵਾਂ ਬਣ ਜੂਗਾ। ਇਹ ਤਕਰੀਬਨ ਸਾਢੇ ਤਿੰਨ ਕਰੋੜ ਰੁਪਈਆ ਜਿਹੜਾ ਦਿੱਤਾ, ਬਰਨਾਲੇ ਨੂੰ ਕਰੋੜਾਂ ਰੁਪਈਆ ਦਿੱਤਾ। ਸੋ ਸਾਰੇ ਮਹਿਕਮਿਆਂ ਲਈ ਤੁਸੀਂ ਕਰੋੜਾਂ ਰੁਪਏ ਦਿੱਤੇ ਆ। ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਤੋਂ ਹੀ ਅਸੀਂ ਜਿਹੜਾ ਉਦਘਾਟਨ ਹੈ ਜਿਹੜਾ ਉਹ ਕਰਵਾਉਣਾ ਹੈਗਾ। ਸੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਬੜੇ ਲੰਬੇ।
ਸਾਹਿਬ ਲਈ ਕੀ ਮਿਲਿਆ ਹੈ? ਇੱਕ ਗੱਲ ਜਿਸ ਦੇ ਕਰਕੇ ਸਾਰੇ ਪੰਜਾਬੀ ਦਾ ਕੀ, ਮੇਰਾ ਸਾਰਾ ਪਰਿਵਾਰ ਵਿਦੇਸ਼ ਹੈ, ਮੈਂ ਦੱਸਿਆ ਕਿ ਅੱਜ ਮੈਂ ਜਾਣਾ ਹੈ। ਤੁਸੀਂ ਯਕੀਨ ਪ੍ਰਗਟ ਕੀਤਾ ਸੀ, ਇਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਸੋ ਹੁਣ ਇੱਥੇ ਪੰਜਾਬ ਦੇ ਸਰਕਾਰੀ ਸਕੂਲ ਦੀ ਇੱਕ ਵਿਦਿਆਰਥਣ ਕਮਲਪ੍ਰੀਤ ਆਪਣੇ ਬੜੇ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ। ਇਸ ਤੋਂ ਬਾਅਦ ਨਵਦੀਪ ਕੌਰ ਜੀ, ਅਗਰ ਮਾਈਕ ਹੈ ਤਾਂ ਦਿੱਤਾ ਜਾਵੇ ਇਹਨਾਂ ਨੂੰ। ਡੀਸੀ ਮੈਮ ਆਪ ਹੀ ਲੱਗੇ ਹੋਏ ਨੇ ਜੀ, ਕੁਝ ਕਹਿਣਾ ਚਾਹ ਰਹੇ ਨੇ ਭਾਵਨਾਵਾਂ।
ਬਹੁਤ ਵੱਡਾ ਮਤਲਬ ਤੁਹਾਡੀ ਸਰਕਾਰ ਕਰਕੇ ਇਹ ਉਪਰਾਲਾ ਜਿਹੜਾ ਤੁਹਾਡਾ, ਅੱਜ ਮੈਨੂੰ ਇੱਥੇ ਨੌਕਰੀ ਮਿਲੀ ਹੈ ਤੇ ਮੈਨੂੰ ਵੀ ਨਹੀਂ, ਮੇਰੇ ਭਰਾ ਨੂੰ ਵੀ ਤੁਹਾਡੇ ਕਰਕੇ ਹੀ ਮਿਲੀ ਹੈ, ਤੁਹਾਡੀ ਸਰਕਾਰ ਤੋਂ ਨੌਕਰੀ ਮਿਲੀ।
ਜ਼ੋਰਦਾਰ ਤਾੜੀਆਂ ਹੋ ਜਾਣ, ਘਰ 'ਚ ਦੋ ਨੌਕਰੀਆਂ।
ਉਹਦਾ ਬਹੁਤ ਬਹੁਤ ਧੰਨਵਾਦ। ਮੌਕਾ ਮੇਰੇ ਮਾਂ ਪਿਓ ਨੇ ਦੇਖਿਆ ਤੇ ਉਹਨਾਂ ਦੀ ਮਤਲਬ ਕਿ ਬਜ਼ੁਰਗੀ 'ਚ ਹੁਣ ਉਹਨਾਂ ਦੀ ਮਤਲਬ ਆਖਰੀ ਟਾਈਮ ਤੇ ਉਹਨਾਂ ਨੂੰ ਉਹ ਪ੍ਰੋਬਲਮ ਆਊਗੀ ਵੀ ਉਹਨਾਂ ਦਾ ਬੇਟਾ ਵੀ ਨੌਕਰੀ ਲੱਗ ਗਿਆ ਤੇ ਉਹਨਾਂ ਦੀ ਧੀ ਵੀ।
ਤੇ ਰੱਖੜੀ ਸਜਾ ਕੇ, ਇੱਕ ਵਚਨਬੱਧਤਾ ਦਾ ਪ੍ਰਤੀਕ ਹੈ ਰੱਖੜੀ, ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ। ਮੋਹ ਦੀ ਤੰਦ ਬੀਬਾ ਨਵਦੀਪ ਨੇ ਮਾਨ ਸਾਹਿਬ ਦੇ ਗੁੱਟ ਤੇ ਰੱਖੜੀ ਸਜਾਈ ਹੈ ਤੇ ਮਾਨ ਸਾਹਿਬ ਨੇ ਵੀ ਆਪਣੇ ਵੱਡੇ ਭਰਾ ਹੋਣ ਦਾ ਫਰਜ਼ ਨਿਭਾਇਆ ਹੈ।
ਲੁਧਿਆਣਾ ਜ਼ਿਲ੍ਹੇ ਪੱਖੋਂ ਕੇ ਪੱਖੋਵਾਲ ਤੋਂ ਹੀ ਬੀਬਾ ਰਹਿ ਗਿਆ ਜੀ। ਲੁਧਿਆਣੇ ਵਾਲਿਓ, ਮੋਰਚਾ ਲੈ ਗਏ ਹੋ, ਜ਼ੋਰਦਾਰ ਤਾੜੀਆਂ ਹੋ ਜਾਣ। ਇੱਕ ਘਰ 'ਚ ਦੋ ਨੌਕਰੀਆਂ, ਸਾਰੀ ਸਾਰੀ ਉਮਰ ਮਾਂ। ਇਤਿਹਾਸਿਕ ਫੋਟੋ, ਜ਼ੋਰਦਾਰ ਤਾੜੀਆਂ ਹੋ ਜਾਣ। ਇਸ ਤੋਂ ਬਾਅਦ ਮੈਂ ਗੁਜ਼ਾਰਿਸ਼ ਕਰਦੀ ਹਾਂ ਵੋਮਨ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਵਿੱਚ ਇੱਕ ਆਤਮ ਵਿਸ਼ਵਾਸ ਪੈਦਾ ਕੀਤਾ, ਜਿੱਥੇ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਵੀ ਕਿਸੇ ਗੱਲੋਂ ਘੱਟ ਨਹੀਂ ਹਾਂ, ਮਿਹਨਤ ਦਾ ਕੇ ਸਿਰਾਂ ਤੇ ਬਿਰਾਜਮਾਨ ਨੇ, ਤਦ ਤੱਕ ਪੰਜਾਬ ਦੇ ਵਿੱਚ ਕੋਈ ਵੀ ਆਪਣੇ ਆਪ ਨੂੰ ਹੀਨ ਨਹੀਂ ਸਮਝੇਗਾ। ਇਸ ਦੀ ਮਿਸਾਲ ਅੱਜ ਉਹ ਭੈਣਾਂ ਨੇ ਜਿਨ੍ਹਾਂ ਨੂੰ ਕਿ ਇਸ ਦੇ ਮੰਚ ਤੋਂ ਸਨਮਾਨ।
ਸਾਡੇ ਮਹਿਲਾ ਵਿੰਗ ਦੇ ਜਾਂ ਮਹਿਲਾ ਕਮਿਸ਼ਨ ਜਿਹੜਾ ਹੈ, ਉਹਦੇ ਚੇਅਰ, ਸੀਨੀਅਰ ਆਫੀਸਰ ਸਾਹਿਬਾਨ, ਸਾਡੇ ਡਿਪਟੀ ਕਮਿਸ਼ਨਰ ਬਰਨਾਲਾ ਜਿਹੜੇ ਕਿ
ਕਰਾਉਂਦੇ ਆ। ਸੋ ਭੈਣਾਂ ਦਾ ਜਿਹੜਾ ਪਿਆਰ ਹੈ, ਉਹਦਾ ਮੁੱਲ ਕੋਈ ਨਹੀਂ ਉਤਾਰ ਸਕਦਾ। ਸੋ ਮੈਂ ਸਾਰੀਆਂ ਭੈਣਾਂ ਨੂੰ ਅੱਜ ਦੇ ਇਸ ਪਵਿੱਤਰ ਤਿਉਹਾਰ ਦੀ ਬਹੁਤ ਵਧਾਈ ਦਿੰਦਾ, ਤੇ ਜਿੱਥੇ ਮੁੱਖ ਮੰਤਰੀ ਸਾਹਿਬ ਦੇ ਸੀਐਮ ਸਾਹਿਬ ਨੂੰ ਪਤਾ, ਵੱਡੀਆਂ ਤਿੰਨ ਭੈਣਾਂ ਨੇ, ਕਿ ਭੈਣਾਂ ਕਿਸ ਤਰ੍ਹਾਂ ਆਪਣੇ ਛੋਟੇ ਭਰਾਵਾਂ ਨੂੰ ਜਾਂ ਵੱਡੇ ਭਰਾਵਾਂ ਨੂੰ ਪਿਆਰ ਕਰਦੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਮੈਂ ਆਪਣੀ
ਹਾਂਜੀ, ਪੇਂਡੂ ਸ਼ਹਿਰ ਰੁਜ਼ਗਾਰ ਸਿਖਲਾਈ ਸੰਸਥਾ ਹਨਾ। ਸਾਡੇ ਬੱਚੇ ਨੇ, ਅਸੀਂ ਫ੍ਰੀ ਟ੍ਰੇਨਿੰਗ ਦਿੰਦੇ ਇਹਨਾਂ ਨੂੰ, ਕੱਪੜਾ ਵੀ ਫ੍ਰੀ ਦਿੰਦੇ ਹਾਂ, ਮਟੀਰੀਅਲ ਵੀ ਫ੍ਰੀ ਦਿੰਦੇ ਹਾਂ। ਬੱਚੇ ਸਿੱਖ ਕੇ ਉਸ ਤੋਂ
ਤੇ ਉਹਦੇ ਵਾਸਤੇ ਆਏ ਸੀ ਨਾਲ।
ਮਾੜਾ ਜਿਹਾ ਕਰਾਓ ਫਿਰ ਅੰਦਰ ਅੰਦਰ ਮੈਨੂੰ ਨੰਬਰ ਸੈਂਡ ਕਰ ਦਿਓ ਉਹਨਾਂ ਨੂੰ।
ਫਿਰ ਸੇਬ ਵਰਗੇ ਨੂੰ ਨਾ ਲਾਇਆ ਤੂੰ।
ਪਹਿਲਾਂ ਤਾਂ ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਨਾਲ ਭਰਾਵਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ, ਕਿਉਂਕਿ ਭੈਣ ਭਰਾਵਾਂ ਦੇ ਪਵਿੱਤਰ ਰਿਸ਼ਤੇ ਦਾ ਤਿਉਹਾਰ ਰੱਖੜੀ, ਔਰ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਸੀਐਮ ਸਾਹਿਬ ਪਹੁੰਚੇ ਨੇ ਔਰ ਇਸ ਦੇ ਨਾਲ ਵਧਾਈ ਦੇ ਨਾਲ ਨਾਲ ਉਹਨਾਂ ਨੇ ਤੋਹਫਾ ਵੀ ਦਿੱਤਾ, ਜਿਹੜਾ ਕਿ ਤਿੰਨ ਹਜ਼ਾਰ ਆਂਗਣਵਾੜੀ ਵਰਕਰਾਂ ਅਸੀਂ ਹੋਰ ਭਰਤੀ ਕਰਨ ਜਾ ਰਹੇ ਹਾਂ ਔਰ ਰੁਜ਼ਗਾਰ 'ਚ ਵਾਧਾ ਜਿਹੜਾ ਆਪਣੀਆਂ ਬੇਟੀਆਂ ਲਈ, ਧੀਆਂ ਭੈਣਾਂ ਲਈ ਅਸੀਂ ਪੈਦਾ ਕਰ ਰਹੇ ਹਾਂ।
ਵਾਲੇ ਕੀਤੇ ਜਾ ਰਹੇ ਹੈਗੇ।
ਅਸੀਂ ਹਰ ਪੱਖ ਨੂੰ ਲੈ ਕੇ ਔਰਤਾਂ ਲਈ ਵੱਖ-ਵੱਖ ਜਿਹੜੇ ਕੰਮ ਸ਼ੁਰੂ ਕੀਤੇ ਹੋਏ ਆ, ਜਿਹੜੇ ਅਗਲੇ ਮਹੀਨਿਆਂ ਦੇ ਵਿੱਚ ਨੇਪਰੇ ਚੜ੍ਹਨ ਵਾਲੇ ਨੇ। ਭਾਵੇਂ ਅਸੀਂ ਜ਼ਿਲ੍ਹਿਆਂ ਦੇ ਲੈਵਲ ਤੇ ਇੱਕ ਹੱਬ, ਡਿਸਟ੍ਰਿਕਟ ਹੱਬ ਖੋਲ੍ਹਣ ਜਾ ਰਹੇ ਹਾਂ, ਜਿੱਥੇ ਔਰਤਾਂ ਦੀ ਮਦਦ ਔਰ ਔਰਤਾਂ ਦੇ ਜਿਹੜੇ ਰੁਜ਼ਗਾਰ ਨਾਲ ਜੁੜੇ ਹੋਈਆਂ ਸਕੀਮਾਂ, ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਇਸੇ ਤਰ੍ਹਾਂ ਹੀ ਔਰਤਾਂ ਦੀ ਸਿਹਤ ਨੂੰ ਲੈ ਕੇ ਵੀ ਜਿਹੜਾ ਐਸ ਐਨ ਪੀ ਪ੍ਰੋਗਰਾਮ ਹੈ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਔਰਤਾਂ ਨੂੰ ਰਜਿਸਟਰ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਔਰਤਾਂ ਜਿਹੜੀਆਂ ਘੱਟ ਪੜ੍ਹੀਆਂ ਲਿਖੀਆਂ ਨੇ ਔਰ ਪੜ੍ਹਾਈ ਪੱਖੋਂ ਕਮਜ਼ੋਰ ਰਹਿ ਕੇ ਕਿਸੇ ਰੁਜ਼ਗਾਰ 'ਤੇ ਨਹੀਂ ਲੱਗ ਸਕੀਆਂ, ਉਹਨਾਂ ਨੂੰ ਰੁਜ਼ਗਾਰ ਦੇ ਲਈ ਅਸੀਂ ਨਵੇਂ ਜਿਹੜੇ ਪਲੇਸਮੈਂਟ ਕੈਂਪ ਵੀ ਲਗਾਵਾਂਗੇ।
ਮੈਂ ਬਰਨਾਲਾ ਵਿੱਚ ਜਿਮਨੀ ਚੋਣ ਵੀ ਆ ਰਹੀ ਹੈਗੀ ਹੈ, ਕਿਵੇਂ ਦੇਖਦੇ ਹੈਗੇ ਤਿਆਰੀਆਂ?
ਬਰਨਾਲਾ ਵਾਸੀਆਂ ਦਾ ਅਸੀਂ ਪਹਿਲਾਂ ਤੋਂ ਹੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਹਮੇਸ਼ਾ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿੱਤ ਦਾ ਦਰਜਾ ਦਿਵਾਇਆ। ਬਹੁਤ ਜ਼ਿਆਦਾ ਉਹਨਾਂ ਦਾ ਪਿਆਰ ਹੈ ਜੋ ਪਾਰਟੀ ਦੇ ਨਾਲ, ਔਰ ਪੂਰੀ ਵਿਸ਼ਵਾਸ ਹੈ ਕਿ ਇਸ ਵਾਰ ਵੀ ਸਾਨੂੰ ਜਿੱਤ ਹਾਸਲ ਹੋਏਗੀ।
ਰੱਖੜੀ ਤਿਉਹਾਰ ਤੇ ਔਰਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਇਹੀ ਕਹਾਂਗੀ ਕਿ ਭੈਣ ਭਰਾ ਦਾ ਪਿਆਰ ਦਾ ਜਿਹੜਾ ਪ੍ਰਤੀਕ ਹੈ ਇਹ ਤਿਉਹਾਰ, ਪਰ ਆਪਣੀ ਪਹਿਚਾਣ ਵੀ ਉਸੇ ਤਰ੍ਹਾਂ ਬਣਾ ਕੇ ਰੱਖਣੀ ਹੈ, ਕਿਉਂਕਿ ਮਰਦ ਪ੍ਰਧਾਨ ਸਮਾਜ ਦੇ ਵਿੱਚ ਅਸੀਂ ਔਰਤਾਂ ਨੂੰ ਇੱਕ ਵਿਲੱਖਣ ਤੌਰ ਤੇ ਅੱਗੇ ਲੈ ਕੇ ਆਉਣਾ। ਸੋ ਆਪਣੇ ਸਵੈ ਵਿਸ਼ਵਾਸ ਦੇ ਨਾਲ, ਦ੍ਰਿੜ ਨਿਸ਼ਚੇ ਦੇ ਨਾਲ ਮਿਹਨਤ ਕਰਕੇ ਅੱਗੇ ਆਉਣਾ, ਮੈਂ ਇਹੀ ਸੁਨੇਹਾ ਦੇਣਾ ਚਾਹਾਂਗੀ।
ਮੇਰਾ ਨਾਮ ਨਵਦੀਪ ਹੈ ਜੀ।
ਮੈਨੂੰ ਪੰਜਾਬ ਸਰਕਾਰ ਦੇ ਅੱਜ ਰੱਖੜੀ ਦੇ ਤਿਉਹਾਰ 'ਤੇ ਵੂਮਨ ਐਂਡ ਚਾਈਲਡ ਡਿਵੈਲਪਮੈਂਟ 'ਚ ਐਜ਼ ਅ ਸੁਪਰਵਾਈਜ਼ਰ ਨੌਕਰੀ ਮਿਲੀ, ਇਹਦੇ ਲਈ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂਜੀ। ਮੈਂ ਇਹ ਰੱਖੜੀ ਬੰਨੀ ਸੀ ਉਹਨਾਂ ਨੂੰ ਤੇ ਉਹਨਾਂ ਨੇ ਕਿਉਂਕਿ ਸਾਨੂੰ ਰੱਖੜੀ 'ਤੇ ਐਡਾ ਵੱਡਾ ਤੋਹਫਾ ਦਿੱਤਾ, ਨੌਕਰੀ ਦਿੱਤੀ, ਇਹਦੇ ਲਈ ਉਹਨਾਂ ਦਾ ਮੈਂ ਇਸੇ ਕਰਕੇ ਉਹਨਾਂ ਰੱਖੜੀ ਬੰਨੀ ਸੀ ਤੇ ਉਹਨਾਂ ਦਾ ਧੰਨਵਾਦ ਕਰਦੀ ਹਾਂ। ਸ਼ੁਕਰੀਆ।
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਅ, ਸਾਰੇ ਦੇਸ਼ ਵਿਦੇਸ਼ ਵਿੱਚ ਵਸ ਵਸਦੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜੋ ਇਹ ਅ, ਰੱਖੜੀ ਦੇ ਤਿਉਹਾਰ 'ਤੇ ਅ, ਪੰਜਾਬ ਦੇ ਹੋਨਰੇਬਲ ਸੀ ਐਮ ਸ੍ਰੀ ਭਗਵੰਤ ਸਿੰਘ ਜੀ ਮਾਨ ਇੱਥੇ ਪਹੁੰਚੇ ਸੀਗੇ। ਰੱਖੜੀਆਂ ਦੇ ਤਿਉਹਾਰ ਦਾ ਕਰਕੇ ਜਿਹੜੀਆਂ ਸਟਾਲਸ ਸੀਗੀਆਂ ਇੱਥੇ ਆਰਗੇਨਾਈਜ਼ ਕੀਤੀਆਂ ਗਈਆਂ ਸੀਗੀਆਂ, ਤਾਂ ਕਿ ਲੋਕਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੈਲਫ ਹੈਲਪ ਗਰੁੱਪ ਜਿਹੜੇ ਕੰਮ ਕਰਦੇ ਨੇ, ਨਵੇਂ ਜਿਹੜੇ ਐਨ ਆਰ ਐਲ ਐਮ ਵੱਲੋਂ, ਪਿੱਛੇ ਤੁਸੀਂ ਦੇਖ ਰਹੇ ਹੋ, ਦਫ਼ਤਰ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਬਰਨਾਲਾ ਵੱਲੋਂ ਜੋ ਜਿਹੜੇ ਗਰੁੱਪ ਬਣਾਏ ਗਏ ਨੇ, ਉਹਨਾਂ ਦੇ ਸਾਰੇ ਗਰੁੱਪਾਂ ਦੇ, ਜਾਂ ਆਰ ਸੈਟੀ ਬਰਨਾਲਾ ਵੱਲੋਂ ਜਿਹੜੇ ਗਰੁੱਪ ਤਿਆਰ ਕੀਤੇ ਗਏ ਨੇ, ਜਾਂ ਅਲੱਗ-ਅਲੱਗ ਨਬਾਰਡ ਤੋਂ, ਹੋਰ ਵੀ ਕਈ ਡਿਪਾਰਟਮੈਂਟਾਂ ਤੋਂ ਜਿਹੜੇ ਗਰੁੱਪ ਨੇ ਟ੍ਰੇਨਿੰਗ ਲੈ ਕੇ ਆਪਣਾ ਕਾਰੋਬਾਰ ਕਰ ਰਹੇ ਨੇ। ਤੇ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ, ਮੇਰਾ ਨਾਮ ਮੇਲਾ ਸਿੰਘ ਹੈ, ਮੇਰੇ ਮਾਤਾ ਜੀ ਸ਼੍ਰੀਮਤੀ ਮਨਜੀਤ ਕੌਰ ਜੀ। ਅਸੀਂ ਵੀ ਦੋ ਹਜ਼ਾਰ ਗਿਆਰਾਂ ਤੋਂ ਜਿਹੜਾ ਅਚਾਰ, ਮੁਰੱਬੇ, ਚਟਨੀਆਂ ਵਗੈਰਾ ਦਾ ਕਾਰੋਬਾਰ ਕਰਦੇ ਹਾਂ ਤੇ ਪੂਰੀ ਇੰਡੀਆ ਦੇ ਵਿੱਚ ਹੀ ਸਾਡੀ ਹੈਗੀ ਜਿਹੜੀ ਸਪਲਾਈ ਹੈਗੀ ਹੈਗੀ ਹੈ ਜਾਂਦੀ ਹੈਗੀ ਬਾਏ ਕੋਰੀਅਰ, ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਜਿਹੜੇ ਅਚਾਰ ਨੇ ਉਹ ਜਾਂਦੇ ਨੇਗੇ। ਤੇ ਸਾਡੇ ਕੋਲੇ ਜੇ ਕਿਸੇ ਨੇ ਅਚਾਰ ਦੀ ਰਿਕੁਆਇਰਮੈਂਟ ਹੋਵੇ, ਅਸੀਂ ਖੁੱਡੀ ਕਲਾਂ ਤੋਂ ਬਿਲੋਂਗ ਕਰਦੇ ਹਾਂ ਜੀ, ਤੇ ਜੇ ਕਿਸੇ ਨੂੰ ਵੀ ਅਚਾਰ ਵੇਚਣ ਵਾਸਤੇ ਜਾਂ ਖਾਣ ਵਾਸਤੇ, ਘਰ ਵਾਸਤੇ ਚਾਹੀਦਾ ਹੋਵੇ, ਤਾਂ ਸਾਡੇ ਨਾਲ ਖੁੱਡੀ ਕਲਾਂ ਆ ਕੇ ਸੰਪਰਕ ਕਰ ਸਕਦੇ।